ਹਾਂਜੀ, Salai kadai paint vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਸਾਰੀਆਂ ਭੈਣ ਵੀਰਾਂ ਦਾ thanks channel ਤੇ ਆਉਣ ਲਈ, ਨਿਊ ਵੀਵਰ ਦਾ ਬਹੁਤ ਬਹੁਤ thanks ਜੀ ਚੈਨਲ ਤੇ ਆਉਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ, ਵੀ ਬਹੁਤ ਵਧੀਆ ਸਬਸਕ੍ਰਾਈਬਰ ਵੀ ਆਪਣੇ ਨਾਲ ਜੁੜੀ ਜਾਂਦੇ ਨੇ, ਵਿਊ ਵੀ ਵਧੀਆ ਹੋ ਜਾਂਦੇ ਨੇ ਜੀ। ਐਵੇਂ ਸਾਰਿਆਂ ਨੇ ਆਪਣਾ ਸਾਥ ਬਣਾ ਕੇ ਰੱਖਣਾ ਹੈ ਨਾ, ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਥੋੜ੍ਹੀ ਥੋੜ੍ਹੀ ਜਿਹੀ ਵੀਡੀਓ ਅੱਜ ਮੈਂ ਸਾਰੀ ਦੁਕਾਨ ਦੀ ਦਿਖਾ ਰਹੀ ਸੀਗੀ ਤੁਹਾਨੂੰ। ਅਤੇ ਜੈਕਟ ਹੈ ਜੀ, ਦੇਖੋ ਜਿਹੜੀ ਮੈਂ ਜੈਕਟ ਆਖਿਆ ਸੀ ਬਲੈਕ ਕਲਰ ਦੀ, ਇਹ ਜੈਕਟ ਆਪਣੀ ਬਣ ਗਈ। ਇਹ 'ਤੇ ਆਪਾਂ ਨੇ ਬਟਨ ਲਗਾ ਦਿੱਤੇ ਆ, ਦੇਖੋ ਗੋਲਡਨ ਜਿਹਾ ਡਿਜ਼ਾਈਨ ਹੈ ਬਟਨਾਂ 'ਚ। ਇਹ ਬਲੈਕ ਕਲਰ ਦੀ ਜੈਕਟ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਪ੍ਰੋਪਰ ਨਾ ਜੋ ਪੂਰੀ ਬਲੈਕ ਹੈ ਜੀ। ਇਹ ਥੋੜ੍ਹਾ ਜਿਹਾ ਇਹ 'ਚ ਕਲਰ ਹੋਰ ਆ ਰਿਹਾ। ਦੇਖੋ ਤੁਸੀਂ ਗਲੇ ਦੀ ਫਿਨਿਸ਼ਿੰਗ ਦੇਖ ਹੀ ਸਕਦੇ ਹੋ। ਜੇਬਾਂ ਵੀ ਲਾਈਆਂ ਨੇ ਆਪਾਂ ਨੇ, ਇਹ ਆਪਾਂ ਨੇ ਬਣਾਤੀ। ਹੁਣ ਮੈਂ ਹੁਣ ਦੇਖੋ ਕਲਰ ਸੇਮ ਸਹੀ ਆ ਰਿਹਾ ਸੀ, ਥੋੜ੍ਹੀ ਫਰਕ ਹੈ। ਦੇਖੋ ਇਹ ਨਾ ਹੈਵੀ ਸੀਗੇ, ਕਾਫੀ ਭਾਰੀ ਤੀ, ਭਾਰੀ ਦੇ ਨਾਪ ਦੀ ਜੈਕਟ ਕਰੀ ਹੈ ਜੀ ਆਪਾਂ ਨੇ। ਜਿੰਨਾਂ ਨੇ ਬਣਵਾਈ ਆ ਉਹ ਕਾਫੀ ਭਾਰੀ ਨੇ। ਦੇਖੋ ਇਹ ਮੋਢੇ ਦਿਖਿਆ ਦੱਸਿਆ ਸੀ ਨਾ ਮੈਂ ਤੁਹਾਨੂੰ, ਇਕੱਠੀ ਕਾਟ ਪਾ ਕੇ ਕੱਢੇ ਸੀਗੇ, ਕਿੰਨੇ ਵਧੀਆ ਬਣਦੇ ਨੇ। ਇਹਨਾਂ ਦੇ ਦੁਬਾਰਾ ਕੁੰਡੇ ਨਹੀਂ ਚੱਕੇ ਜਾਂਦੇ, ਐਂ ਬੁਣੇ ਜਾਂਦੇ ਨੇ। ਦੇਖੋ ਇੱਥੋਂ ਇਕੱਠੀ ਕਾਟ ਪੈ ਜਾਂਦੀ, ਬਹੁਤ ਸੋਹਣੇ ਮੋਢੇ ਬਣਦੇ ਨੇ। ਇਹ ਆ ਗਿਆ ਜੀ ਬੈਕ ਸਾਈਡ। ਹੁਣ ਤੁਹਾਨੂੰ ਆਹ ਡੱਬੀਆਂ ਜਿਹੀਆਂ ਦਿਸ ਰਹੀਆਂ ਨੇ ਨਾ, ਇਹ ਬੁਣਤੀ ਪਾਈ ਹੋਈ ਹੈਗੀ ਜੀ। ਇਹ ਵੀ ਆਪਾਂ ਨੇ ਇੱਕ ਪਾਤੀ ਹੈ ਨਾ, ਵੀ ਚਲੋ ਸਿੰਪਲ ਜਿਹੀ ਜੀ ਕਰਨੀ ਹੈ ਜੇ, ਇੰਨਾ ਪਤਾ ਤਾਂ ਲੱਗਦਾ ਨਹੀਂ। ਮੈਂ ਡੱਬੀਆਂ ਬਣਾਈਆਂ ਨੇ, ਜਿਵੇਂ ਦਸ ਕੁੰਡੇ ਸਿੱਧੇ ਪਾਤੇ, ਦਸ ਪੁੱਠੇ ਪਾਤੇ, ਦਸ ਸਿੱਧੇ। ਉਸ ਤੋਂ ਬਾਅਦ ਫਿਰ ਜਦੋਂ ਡੇਢ ਡੇਢ ਇੰਚ ਦੇ ਡੱਬੇ ਜਿਹੇ ਬਣਾਏ ਨੇ ਜੀ, ਡੇਢ ਇੰਚ ਤੋਂ ਬਾਅਦ ਜਦੋਂ ਆਪਾਂ ਦੂਆ ਡੱਬਾ ਸ਼ੁਰੂ ਕਰਦੇ ਹਾਂ ਸਿੱਧੇ, ਪਹਿਲਾਂ ਦਸ ਕੁੰਡੇ ਪੁੱਠੇ ਪਾਏ ਸੀ ਹੈ ਨਾ ਸ਼ੁਰੂ ਕਰਿਆ ਅਤੇ ਫਿਰ ਉਹ 'ਤੇ ਦਸ ਕੁੰਡੇ ਸਿੱਧੇ ਪਾਤੇ, ਦਸ ਪੁੱਠੇ ਪਾਤੇ, ਵੀ ਸਿੱਧਿਆਂ 'ਤੇ ਪੁੱਠੇ ਪਾਈ ਗਏ, ਡੇਢ ਡੇਢ ਇੰਚ ਦੀਆਂ ਡੱਬੀਆਂ ਬਣਾਤੀਆਂ। ਐਵੇਂ ਸਕੀਮੀਆਂ ਬਣਦੀਆਂ ਨੇ ਜੀ, ਮੈਂ ਤੁਹਾਨੂੰ ਤਾਂਹੀਓ ਦੱਸ ਰਹੀ ਹਾਂ। ਉਹ ਡੱਬੀਆਂ ਪਾ ਕੇ ਜਿਵੇਂ ਐਵੇਂ ਇੰਨੀ ਚੌਰਸ ਡੱਬੀ ਆਪਾਂ ਨੇ ਸਿੱਧੇ ਕੁੰਡਿਆਂ ਦੀ ਬਣਾ ਲਈ, ਫਿਰ ਇਹ ਪੁੱਠਿਆਂ ਦੀ ਹੈ। ਦੇਖੋ ਆਪਾਂ ਨੇ ਜਿਵੇਂ ਦੋ ਇੰਚ ਦੀ ਡੱਬੀ ਵੀ ਬਣਾ ਸਕਦੇ ਹਾਂ ਉਹ ਆਪਾਂ, ਜਿਹਦੇ 'ਚ ਆਪਾਂ ਨੇ ਵਰਕ ਕਰਨਾ। ਜਿਵੇਂ ਦੋ ਇੰਚ ਦੀ ਡੱਬੀ ਆਪਾਂ ਬਣਾ ਲਾਂਗੇ ਹੈ ਨਾ, ਦਸ ਕੁੰਡਿਆਂ ਦੀ ਲਾ ਲਓ, ਪੰਦਰਾਂ ਦੀ ਲਾ ਲਓ, ਵੀ ਸਿੱਧੇ ਪਾ ਲਏ, ਪੁੱਠੇ ਪਾ ਲਏ, ਸਿੱਧੇ ਪਾ ਕੇ ਫਿਰ ਦੋ ਦੋ ਇੰਚ ਦੀਆਂ ਡੱਬੀਆਂ, ਫਿਰ ਸਿੱਧੀ ਪਾਈ ਹੁੰਦੀ ਉਹਦੇ ਉੱਤੇ ਪੁੱਠੇ ਕੁੰਡੇ ਵਾਲੀ ਸ਼ੁਰੂ ਕਰ ਦਿੰਦੇ ਆ, ਜਿਹੜੀ ਪੁੱਠਿਆਂ ਦੀ ਹੁੰਦੀ ਉਹ 'ਤੇ ਸਿੱਧੀ ਜੀ, ਫਿਰ ਉਹ ਡੱਬੀਆਂ ਦੇ ਵਿੱਚ ਨਾ ਵਰਕ ਕੀਤਾ ਜਾਂਦਾ, ਠੀਕ ਆ। ਉਹ ਤੁਸੀਂ ਸਿੰਧੀ ਵਰਕ ਵੀ ਕਰਵਾ ਸਕਦੇ ਹੋ, ਕੋਈ ਮਰਜ਼ੀ ਵਰਕ ਵੀ ਕਰਵਾ ਸਕਦੇ ਹੋ। ਜਲਦ ਤੋਂ ਜਲਦ ਉਹ ਵੀਡੀਓ ਵੀ ਮੈਂ ਤੁਹਾਡੇ ਲਵੇ ਲੈ ਕੇ ਆਉਂਗੀ, ਜਿਹੜੀ ਮੈਂ ਤੁਹਾਨੂੰ ਵਾਈਟ ਕਲਰ ਦਾ ਹੈ ਨਾ ਸਵੈਟਰ ਦੱਸਿਆ ਸੀ ਜਿਹਤੇ ਬਟਨ ਲਾਉਣੇ ਨੇ, ਉਹ ਆਪਣਾ ਥੋੜ੍ਹਾ ਜਿਹਾ ਰਹਿੰਦਾ, ਉਹ ਵੀ ਬਹੁਤ ਵਧੀਆ ਪਸੰਦ ਆਇਆ ਆਪਣੇ ਵੀਵਰ ਨੂੰ ਅਤੇ WhatsApp comment ਵੀ ਆਏ ਨੇ ਉਹ 'ਤੇ, ਬਹੁਤ ਸੋਹਣੇ ਲੱਗਦੇ ਨੇ ਜੀ। ਜੇਕਰ ਤੁਸੀਂ ਆਰਡਰ ਬੁਕਿੰਗ ਕਰਨੇ ਨੇ, ਬਾਹਠ ਤਿੰਨ ਬਾਨਵੇਂ ਚੌਦਾਂ ਸੱਤ ਸੌ ਇੱਕ। ਮੈਂ ਤੁਹਾਨੂੰ ਇਹੀ ਦੱਸ ਰਹੀ ਹਾਂ, ਜੇਕਰ ਤੁਹਾਨੂੰ ਇੱਕ ਫਰਵਰੀ, ਦੋ ਫਰਵਰੀ ਤੱਕ ਨਾ ਕੋਈ ਵੀ ਜੈਕਟ, ਕੋਟੀ, ਬਲਾਊਜ਼, ਜਰਾਬਾਂ, ਕੈਪ, ਕੋਈ ਵੀ ਚੀਜ਼ ਚਾਹੀਦੀ ਹੈ, ਤੁਸੀਂ ਬਣਵਾਉਣੀ ਹੈ ਨਾ, ਅੱਜ ਕੱਲ੍ਹ ਹੈ ਨਾ, ਪਰਸੋਂ ਤੱਕ ਲਾ ਲਓ, ਹਫ਼ਤੇ 'ਚ ਲਾ ਲਓ, ਤੁਸੀਂ ਆਰਡਰ ਬੁਕਿੰਗ ਕਰ ਸਕਦੇ ਹੋ ਜੀ। ਜੇ ਹਫ਼ਤੇ ਤੱਕ, ਅੱਠ ਦਿਨਾਂ ਤੱਕ ਵੀ ਤੁਸੀਂ ਬਸ ਗਈ ਹੱਦ ਦਸ ਦਿਨਾਂ ਤੱਕ ਆਰਡਰ ਬੁਕਿੰਗ ਕਰੋਗੇ, ਉਹ ਆਰਡਰ ਵਾਲੀ ਬੁਕਿੰਗ ਕਰੀ ਹੋਈ ਤੁਹਾਡੇ ਲਈ ਜਿਵੇਂ ਤੀਹ ਅਤੇ ਇਕੱਤੀ ਜਨਵਰੀ, ਇਕੱਤੀ ਜਨਵਰੀ ਤੱਕ ਤੁਹਾਡੀਆਂ ਚੀਜ਼ਾਂ ਤੁਹਾਡੇ ਲਵੇ ਪਹੁੰਚ ਜਾਣਗੀਆਂ ਬਣ ਕੇ। ਫਿਰ ਜੇ ਤੁਸੀਂ ਲਾ ਲਓ ਪੰਦਰਾਂ ਜਨਵਰੀ ਤੱਕ ਆਰਡਰ ਬੁਕਿੰਗ ਕਰੋਗੇ, ਉਹ ਫਿਰ ਤੁਹਾਡੇ ਵੀਹ ਫਰਵਰੀ ਤੱਕ ਬਣਨਗੇ ਜੀ। ਇਹੀ ਮੈਂ ਦੱਸਣਾ ਸੀ ਵੀ ਜੇ ਤੁਸੀਂ ਇੱਕ ਦੋ ਫਰਵਰੀ ਤੱਕ ਆਪਦੀ ਕੋਈ ਵੀ ਚੀਜ਼ ਮੰਗਵਾਉਣੀ ਹੈ ਬੁਣੀ ਹੋਈ, ਤਾਂ ਹੁਣ ਤੁਸੀਂ ਆਰਡਰ ਬੁਕਿੰਗ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਡੇ ਲਈ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਆਉਣਗੀਆਂ, ਉਹਨਾਂ ਦੀ ਬੁਕਿੰਗ ਵੀ ਤੁਸੀਂ ਕਰ ਸਕਦੇ ਹੋ ਜੀ। ਕੰਮ ਆਪਣਾ ਵਧੀਆ ਹੋਊਗਾ, ਪੱਛਮ ਵਧੀਆ ਲੱਗੀ ਹੋਊਗੀ, ਠੀਕ ਹੈ। ਇੰਚ ਦੋ ਇੰਚ ਜੇਕਰ ਆਪਣੀ ਕੋਈ ਚੀਜ਼ ਥੋੜ੍ਹੀ ਜਿਹੀ ਵੀ ਆਪਾਂ ਬੁਣਤੀ ਦੇ ਅਕੋਰਡਿੰਗ ਭੀੜੀ ਰੱਖਦੇ ਹਾਂ ਜੀ, ਉਹ ਦੋ ਚਾਰ ਧੋਆਂ 'ਚ ਹੀ ਖੁੱਲ੍ਹ ਜਾਂਦੀ ਹੈ। ਦੇਖੋ, ਇਹ ਜਿਵੇਂ ਵਰਧਮਾਨ ਓਸਵਾਲ ਪੱਛਮ ਆ ਗਈ, ਇਹਨਾਂ ਨੇ ਤਾਂ ਖੁੱਲ੍ਹਣੀ ਖੁੱਲ੍ਹਣਾ। ਜਿਹੜੀ ਫੀਤਾ ਪੱਛਮ ਹੁੰਦੀ ਉਹ ਤਾਂ ਦੇਖੋ ਕਿੰਨੀ ਕਸਮੀ ਹੁੰਦੀ ਆ। ਅਸੀਂ ਨਾ ਜੈਕਟ ਕੀਤੀ ਸੀ ਉਹ ਵੀ, ਅਤੇ ਥੋੜ੍ਹੀ ਜਿਹੀ ਉਹਨਾਂ ਨੇ ਬੁਣਤੀ ਦੂਸਰੀ ਪਵਾ ਲਈ, ਦੂਈ ਬੁਣਤੀ ਪਵਾਉਣ ਕਰਕੇ ਡੇਢ ਕੁ ਇੰਚ ਲਾ ਲਓ ਫਰਕ ਪੈ ਗਿਆ ਅਤੇ ਉਹ ਨਾ ਇੱਕ ਧੋ ਦੇ ਵਿੱਚ ਹੀ ਸੈੱਟ ਹੋ ਗਈ। ਨਹੀਂ ਦੇਖ ਲਓ ਫੀਤਾ ਪੱਛਮ ਤਾਂ ਕਿੰਨੀ ਕਸਮੀ ਜਿਹੀ ਹੁੰਦੀ ਆ। ਆਹ ਕਲਰ ਸੀਗਾ ਉਹਦਾ ਪਿਸਤਾ, ਇਹ ਆਪਣੀ ਦੂਈ ਪੱਛਮ ਆ। ਜੇਕਰ ਆਪਾਂ ਇਹ ਪੱਛਮ ਦੀ ਜੈਕਟ ਵੀ ਕਰਵਾਵਾਂਗੇ ਨਾ, ਬਹੁਤ ਸੋਹਣੀ ਬਣਦੀ ਆ। ਕਿਉਂ ਪੱਤ ਜੇ ਦੀ ਆਪਾਂ ਬੁਣਤੀ ਪਾ ਲਾਂਗੇ ਬਰੀਕ ਜਿਹੇ ਡਿਜ਼ਾਈਨ ਵਾਂਗੂ, ਰੈਡੀਮੇਡ ਵਾਂਗੂ ਬਣ ਜਾਂਦੀ ਹੈ ਅਤੇ ਨਿੱਘੀ ਵੀ ਬਹੁਤ ਹੁੰਦੀ ਆ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਸਵੇਰ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਟੇਕ ਕੇਅਰ।